ਅੱਜ ਦਾ ਜਿਹੜਾ protest ਹੈ, ਉਹ ਇਸ ਕਰਕੇ ਕੀਤਾ ਜਾ ਰਿਹਾ ਕਿ ਬਹੁਤ ਸਾਰੇ ਮਹਿਕਮਿਆਂ ਦੇ ਵਿੱਚ, ਬਹੁਤ ਸਾਰੇ ਡਿਪਾਰਟਮੈਂਟਾਂ ਦੇ ਵਿੱਚ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਲੜ ਰਹੇ ਆ। ਇਸੇ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਡਾਕਟਰ ਆਪਣੀਆਂ ਮੰਗਾਂ ਨੂੰ ਲੈ ਕੇ ਲੜੇ ਆ। ਉਹਨਾਂ ਦਾ ਕਹਿਣਾ, ਡਾਕਟਰਾਂ ਦਾ ਇਹ ਕਹਿਣਾ ਵੀ ਪੰਜਾਬ ਦੇ ਵਿੱਚ ਸਾਢੇ ਚਾਰ ਹਜ਼ਾਰ ਦੇ ਲਗਭਗ ਪੋਸਟ ਜਿਹੜੀ ਡਾਕਟਰਾਂ ਦੀ ਉੱਨੀ ਸੌ ਇਕਾਨਵੇਂ ਦੇ ਅਨੁਸਾਰ ਹੈਗੀ ਆ, ਪਰ ਸਰਕਾਰ ਵੱਲੋਂ ਜਾਣੀ ਢਾਈ ਹਜ਼ਾਰ ਤੋਂ ਵੀ ਉੱਪਰ ਪੋਸਟਾਂ ਜਿਹੜੀਆਂ ਨੇ ਉਹ ਅਜੇ ਤੱਕ ਖਾਲੀ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਭਰਨ ਦਾ ਯਤਨ ਨਹੀਂ ਕੀਤਾ ਜਾ ਰਿਹਾ। ਪਿੰਡਾਂ ਦੇ ਵਿੱਚ ਜਾਣੀ ਜਿਹੜੀਆਂ ਸਿਹਤ ਸੇਵਾਵਾਂ ਨੇ, ਉੱਥੇ ਡਾਕਟਰ ਦੀ ਗਿਣਤੀ ਜਿਹੜੀ ਆ ਉਹ ਬਹੁਤ ਨਿਗੂਣੀ ਰਹਿ ਗਈ ਆ। ਜਾਣੀ ਪਿੰਡਾਂ ਦੇ ਲੋਕਾਂ ਨੂੰ ਪਿੰਡਾਂ ਦੇ ਵਿੱਚ ਡਾਕਟਰੀ ਸਹੂਲਤਾਂ ਮਿਲਣੀਆਂ ਤਕਰੀਬਨ ਤਕਰੀਬਨ ਅਸੰਭਵ ਹੋਈਆਂ ਹੋਈਆਂ ਨੇ। ਵਾਲੇ ਦਿਨਾਂ ਦੇ ਵਿੱਚ ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਆ ਤੇ ਜਿਹੜੇ ਇੱਥੋਂ ਡਾਕਟਰ ਨੇ, ਜਾਣੀ ਸਿਵਲ ਹਸਪਤਾਲ Bathinda ਦੇ ਦੋ ਡਾਕਟਰ ਪੱਟ ਕੇ ਗਿੱਦੜਬਾਹੇ ਲਾਏ ਗਏ ਆ। ਇਸੇ ਤਰ੍ਹਾਂ ਮਲੋਟ ਸਿਵਲ ਹਸਪਤਾਲ ਚੋਂ ਵੀ ਪੱਟ ਕੇ ਲਾਏ ਗਏ ਆ, ਫਰੀਦਕੋਟ ਤੋਂ ਵੀ ਡਾਕਟਰ ਜਿਹੜੇ ਆ ਉੱਥੇ ਇਕੱਠੇ ਕੀਤੇ ਗਏ ਆ। ਜਾਣੀ ਇਹਦਾ ਕੀ ਮਤਲਬ ਬਣਦਾ?